ਹਾਂਜੀ, ਦਾਰੂ ਪੀਂਦੇ ਸੀਗੇ, ਸ਼ਰਾਬ ਇਹਨਾਂ ਨੇ ਪੀਣੀ, ਬਹੁਤ ਪੀਣੀ, ਬਹੁਤ ਪੀਂਦੇ ਹੁੰਦੇ ਸੀ, ਦਿਨੇ ਵੀ ਰਾਤ ਵੀ ਇਹਨਾਂ ਨੇ ਪੀ ਕੇ ਪਏ ਰਹਿਣਾ, ਕੋਈ ਇਹਨਾਂ ਨੂੰ ਹੋਸ਼ ਨਹੀਂ ਹੁੰਦੀ ਸੀ। ਤੇ ਬਹੁਤ ਇਹਨਾਂ ਨੇ ਮੈਨੂੰ ਮਾਰਿਆ ਤੇ ਮੇਰੇ ਇੱਥੋਂ ਖੂਨ ਆਉਣ ਲੱਗ ਗਿਆ ਸੀ, ਮਤਲਬ ਆਹ ਚੀਜ਼ਾਂ ਚੋਂ, ਬੁੱਲ ਤੋਂ। ਤੇ ਜਦੋਂ ਮਾਰਿਆ ਤੇ ਮੈਂ ਕੰਪਲੇਨ ਕਰਤੀ ਇੱਕ ਸੌ ਇਕਿਆਸੀ ਤੇ ਉਦੋਂ, ਤੇ ਉਹ ਮੈਂ ਡੈੱਡ ਹੋ ਗਈ ਸੀਗੀ, ਬਿਲਕੁਲ ਹੀ ਸਾਹ ਬੰਦ ਹੋ ਗਿਆ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤਾਂ ਅੱਜ ਆਪਾਂ Meenu seera ਨੂੰ ਲੈ ਕੇ ਆਏ ਆ ਤੁਹਾਡੀ ਕਚਹਿਰੀ ਦੇ ਵਿੱਚ, ਮਨਜ਼ੂਰ ਕਰਿਓ ਤੇ ਕਬੂਲ ਕਰਿਓ ਅੱਜ ਦੀ ਹਾਜ਼ਰੀ। ਤੇ Meenu seera ਜਿਹੜੀ ਹੈਗੀ ਆ, ਅੱਜ ਇਹਦੀ ਕੁਝ ਐਦਾਂ ਦੀਆਂ ਗੱਲਾਂ ਆਪਾਂ ਕਰਨ ਜਾ ਰਹੇ ਆ, ਤੇ ਵੀਡੀਓ ਨਾਲ ਬਣੇ ਰਹੋ, ਸਕਿੱਪ ਨਾ ਕਰਿਓ।
ਮੈਂ ਕਹਿੰਦੀ ਹਾਂ ਚਾਹ ਤੱਕ ਨੂੰ ਮੈਂ ਤਰਸ ਜਾਂਦੀ ਸੀ, ਬਹੁਤ ਮਤਲਬ ਬੁਰੀ ਹਾਲਤ ਹੁੰਦੀ ਸੀਗੀ ਘਰ ਦੀ ਸਾਡੇ ਦੀ, ਨਰਕ ਹੀ ਸੀਗਾ ਮੇਰਾ ਉਦੋਂ।
ਆਹੋ, ਤੂੰ ਤਾਂ ਚਾਹ ਨੂੰ ਤਰਸਣਾ ਹੀ ਸੀ, ਚਾਹ ਨੂੰ ਤਰਸਦੀ ਸੀ ਚਾਹ, ਤਾਂ ਹੀ ਤਾਂ ਅੱਜ ਫਾਸਟ ਫੂਡ ਖਾ ਖਾ ਕੇ ਹਸਪਤਾਲਾਂ 'ਚ ਪੈ ਜਾਂਦੀ ਹੈ ਜਾ ਕੇ। ਆਈ ਵੱਡੀ ਚਾਹ ਨੂੰ ਵੀ ਤਰਸਦੀ ਸੀ। ਇੰਨੇ ਪੈਰ ਨਹੀਂ ਛੱਡਣੇ ਚਾਹੀਦੇ, ਤਾਂ ਹੀ ਅੱਜ ਤੂੰ ਪੈਰ ਛੱਡ ਗਈ। ਇੱਕ ਟਾਈਮ ਸੀ ਜਦੋਂ ਤੂੰ ਚਾਹ ਨੂੰ ਵੀ ਤਰਸਦੀ ਸੀ। ਮਾੜਾ ਟਾਈਮ ਬੰਦੇ ਨੂੰ ਭੁੱਲਣਾ ਨਹੀਂ ਚਾਹੀਦਾ। ਤੇ ਜਿਹੜੇ ਸੀਰੇ ਦੇ ਸਿਰ ਤੋਂ ਇਹ ਇੱਥੋਂ ਤੱਕ ਪਹੁੰਚੀ ਆ ਨਾ, ਤੇ ਇਹ ਐਡੀ ਕੁ ਬੇਗੈਰਤ ਹੈਗੀ, ਉਸੇ ਸੀਰੇ ਦੀ ਅੱਜ ਬੇਇੱਜ਼ਤੀ ਕਰ ਰਹੀ ਹੈ, ਬੁਰਾਈ ਕਰ ਰਹੀ ਹੈ ਲੋਕਾਂ ਦੀ ਹੋਰ ਸਿੰਪੈਥੀ ਦੀ ਗੇਨ ਕਰਨ ਦੀ ਖਾਤਰ। ਕੀ ਲੱਗਦਾ ਤੁਹਾਨੂੰ? ਆ ਜਿਹੜੀ ਤੁਸੀਂ ਕਲਿੱਪ ਸੁਣੀ ਆ ਪਹਿਲਾਂ, ਸਾਫ਼ ਪਤਾ ਲੱਗਦਾ ਨਾ ਉਹਦੇ ਵਿੱਚ ਇਹ ਕਿਸੇ ਹੋਰ ਦੀ ਗੱਲ ਨਹੀਂ ਕਰ ਰਹੀ। ਇਹਨੇ ਹੁਣ ਇੱਕ podcast ਕੀਤਾ ਗਾ ਰੀਸੈਂਟਲੀ, ਇਹਦਾ ਇੱਕ podcast ਹੋਇਆ ਜਿਹਦੇ ਵਿੱਚ ਇਹ ਆਪਦੀ ਜਿਹੜੀ ਹੈਗੀ ਆ ਹੱਡ ਬੀਤੀ ਦੱਸ ਰਹੀ ਆ ਵੀ ਤੂੰ ਉੱਥੇ ਸੀਰੇ ਦੀ ਬੇਇੱਜ਼ਤੀ ਕਿਉਂ ਕਰ ਰਹੀ ਆ। ਇਹ ਕਿਸੇ ਹੋਰ ਦੀ ਗੱਲ ਨਹੀਂ ਕਰ ਰਹੀ, ਇੱਥੇ ਸੀਰੇ ਦੀ ਗੱਲ ਕਰ ਰਹੀ ਹੈ, ਜਿਹੜਾ ਸੀਰਾ ਇਹਦੇ ਕਹਿਣ ਤੇ ਹੱਗਣ ਜਾਂਦਾ ਤੇ ਇਹਦੇ ਕਹਿਣ ਤੇ ਮੂਤਣ ਜਾਂਦਾ। ਐਦੂ ਉੱਤੇ ਉਹ ਵਿਚਾਰਾ ਹੋਰ ਕੀ ਕਰਦੇ, ਮੈਨੂੰ ਇਹ ਦੱਸ। ਰੱਜ ਕੇ ਜਲੀਲ ਕੀਤਾ ਸੀਰੇ ਨੂੰ ਇਹਨੇ ਇਸ podcast ਦੇ ਵਿੱਚ ਕਿ ਉਹ ਇੰਨੀ ਕੁ ਦਾਰੂ ਪੀਂਦਾ ਸੀ, ਉਹਨੂੰ ਕੋਈ ਸੂਹ ਨਹੀਂ ਰਹਿੰਦੀ ਸੀ, ਦਾਰੂ ਪੀ ਕੇ ਜਦੋਂ ਜੀ ਕਰਦਾ ਸੀ ਡਿੱਗ ਜਾਂਦਾ ਸੀ, ਦਿਨ ਰਾਤ ਇੱਕ ਕਰ ਦਿੰਦਾ ਸੀ, ਇੰਨੀ ਦਾਰੂ ਪੀਂਦਾ ਸੀ ਤੇ ਮੈਨੂੰ ਕੁੱਟਦਾ ਸੀ ਜਾਨਵਰਾਂ ਵਾਂਗ। ਇੱਕ ਵਾਰੀ ਤਾਂ ਇਹਨੇ ਮੈਨੂੰ ਇਸ ਤਰੀਕੇ ਦੇ ਨਾਲ ਕੁੱਟਿਆ ਕਿ ਮੇਰੇ ਸੱਟ ਵੀ ਵੱਜ ਗਈ ਤੇ ਮੈਂ ਬਿਲਕੁਲ ਮੇਰੇ ਸਾਹ ਰੁਕ ਗਏ ਤੇ ਮੈਂ ਖਤਮ ਹੋ ਗਈ ਸੀ। ਡਾਕਟਰਾਂ ਨੇ ਵੀ ਇਹ ਚੀਜ਼ ਕਹਿਤੀ ਕਿ ਇਹ ਡੈੱਡ ਆ, ਮੈਂ ਡੈੱਡ ਹੋ ਗਈ ਸੀ। ਨਾ ਪਹਿਲਾਂ ਤਾਂ ਮੈਨੂੰ ਐਂ ਦੱਸ ਬੇਮੱਤਗੇ ਵੀ ਤੂੰ ਕਿਹੜਾ ਅੰਮ੍ਰਿਤ ਪੀ ਕੇ ਆਈ ਹੈ ਕੋਈ ਤਾਂ ਵੀ ਜੇ ਤੂੰ ਡੈੱਡ ਹੋ ਗਈ ਸੀ ਤੂੰ ਬਚ ਕਿਵੇਂ ਗਈ? ਦੇਖ ਲਓ ਵੀ ਤੁਸੀਂ ਇਸ ਹੱਦ ਤੱਕ ਇਹ ਸੀਰੇ ਦੀ ਬੁਰਾਈ ਕਰ ਰਹੀ ਹੈ, ਉਹਨੂੰ ਇੰਨਾ ਜਲੀਲ ਕਰ ਰਹੀ ਹੈ। ਮੈਂ ਕਹਿੰਦੀ ਹਾਂ ਵੀ ਜੇ ਇਹੋ ਜਿਹਾ ਕੁਛ ਸਾਡੇ ਵਰਗਾ ਕਹਦੇ ਤੇ ਸਾਡੇ ਘਰ ਵਾਲੇ ਤਾਂ ਦੋ ਮਾਰਨ ਧੌਣ ਦੇ ਵਿੱਚ ਤੇ ਮਾਰ ਕੇ ਤੇ ਬਿਠਾ ਦੇਣ ਸਾਨੂੰ, ਕਹਿਣ ਵੀ ਇਹੋ ਜਿਹੀ ਕੀ ਲੈਣਾ ਤੂੰ ਇਹੋ ਜਿਹੇ ਫੇਮ ਤੋਂ, ਤੂੰ ਸਾਡੀ ਬੁਰਾਈ ਕਰੀ ਜਾਂਦੀ ਹੈ। ਚੱਲ ਬੰਦੇ ਤੇ ਮਾੜਾ ਟਾਈਮ ਆਉਂਦਾ, ਬੰਦੇ ਤੋਂ ਗਲਤੀਆਂ ਹੁੰਦੀਆਂ, ਬੰਦਾ ਸੁਧਰ ਜਾਂਦਾ। ਅੱਜ ਉਹੀ ਬੰਦਾ ਵਿਚਾਰਾ ਜੇ ਉਹਨੇ ਇਹ ਗਲਤੀਆਂ ਕੀਤੀਆਂ ਤਾਂ ਤੇਰੇ ਵਰਗੀ ਦੇ ਥੱਲੇ ਲੱਗਾ ਫਿਰਦਾ। ਸੀਰੇ ਦੀ ਤਾਂ ਉਹ ਗੱਲ ਹੋਈ ਪਈ ਆ, ਕਹਿੰਦੇ ਹੁੰਦੇ ਆ ਨਾ, ਇੱਕ ਕਹਾਵਤ ਪਾਉਂਦੇ ਹੁੰਦੇ ਆ ਪਿੰਡਾਂ ਦੇ ਵਿੱਚ ਵੀ ਇੰਨੀ ਤਾਂ ਦਾਲ ਨਹੀਂ ਲੱਗਦੀ ਪਤੀਲੀ ਥੱਲੇ ਜਿੰਨਾ ਸੀਰਾ ਤੇਰੇ ਥੱਲੇ ਲੱਗਾ ਬੈਠਾ।
ਹੁਣ ਤੈਨੂੰ ਬੁਰਾ ਤਾਂ ਲੱਗੂਗਾ ਇਹਨਾਂ ਗੱਲਾਂ ਦਾ, ਜੇ ਤੇਰੇ ਤੱਕ ਮੇਰੀ ਵੀਡੀਓ ਪਹੁੰਚ ਗਈ, ਪਰ ਨਾ ਤੂੰ ਇਹ ਬਹੁਤ ਵੱਡੀ ਗਲਤੀ ਕੀਤੀ ਹੈ ਜਿਹੜਾ ਸੀਰੇ ਨੂੰ ਜਲੀਲ ਕਰ ਰਹੀ ਹੈ। ਉਹ ਬੰਦੇ ਨੂੰ ਜਦੋਂ ਤੂੰ ਕਹਿ ਦਿੰਦੀ ਆ ਵੀ ਇੱਥੇ ਮੂਤਣਾ, ਉੱਥੇ ਹੀ ਮੂਤਦਾ, ਜੇ ਕਹਿ ਦਿੰਦੀ ਆ ਇੱਥੇ ਬੈਠਣਾ, ਉੱਥੇ ਹੀ ਬਹਿੰਦਾ। ਹੋਰ ਉਹ ਦੱਸ ਤੇਰੇ ਕੀ ਕਰਿਆ ਕਰੇ? ਪੈਰ ਧੋ ਧੋ ਤੇਰੇ ਉਹ ਪੀਂਦਾ ਬੰਦਾ, ਤੂੰ ਉਸੇ ਨੂੰ ਅੱਜ ਜਲੀਲ ਕਰਨ ਲੱਗੀ ਹੋਈ ਆ। ਇੰਨਾ ਹੀ ਨਹੀਂ ਇਹ ਔਰਤ, ਇੰਨਾ ਹੀ ਨਹੀਂ, ਇਹ ਇੰਨੀ ਕੁ ਘਟੀਆ ਸੋਚਦੀ ਹੈ ਨਾ, ਮਤਲਬ ਇਹਨੂੰ ਸਿਰਫ ਇੱਕ ਕੰਟੈਂਟ ਚਾਹੀਦਾ। ਇਸ ਔਰਤ ਨੂੰ ਨਾ ਤਾਂ ਆਪਦੇ ਹਸਬੈਂਡ ਦੇ ਨਾਲ ਕੋਈ ਹੈ ਦਇਆ ਹੈਗੀ ਹੈ ਤੇ ਨਾ ਹੀ ਆਪਦੇ ਬੱਚੇ ਦੇ ਨਾਲ ਕੋਈ ਹੈਗੀ ਹੈ। ਨਹੀਂ ਤਾਂ ਬੱਚਾ ਬਿਮਾਰ ਹੋਵੇ, ਹਸਪੀਟਲ 'ਚ ਐਡਮਿਟ ਹੋਵੇ ਤੇ ਇਹ ਲੱਗ ਰਹੀ ਲੱਗ ਜਾਂਦੀ ਆ ਵਲੌਗ ਬਣਾਉਣ ਚੱਕ ਕੇ ਫੋਨ। ਇਹਨੂੰ ਬਸ ਇੱਕ ਕੰਟੈਂਟ ਚਾਹੀਦਾ। ਹੁਣ podcast 'ਚ ਆਪਦੇ ਘਰ ਵਾਲੇ ਦੀ ਬੇਇੱਜ਼ਤੀ ਕਿਉਂ ਕਰ ਰਹੀ ਹੈ? ਇਸੇ ਕਰਕੇ ਕਰ ਰਹੀ ਹੈ ਕਿਉਂਕਿ ਇਹਨੇ ਲੋਕਾਂ ਦੀ ਸਿੰਪੈਥੀ ਗੇਨ ਕਰਨੀ ਹੈ, ਲੋਕ ਖਾਤਿਆਂ 'ਚ ਪੈਸੇ ਪਾਉਣਗੇ, ਇਸੇ ਕਰਕੇ ਕਰ ਰਹੀ ਹੈ। ਕੰਟੈਂਟ ਚਾਹੀਦਾ। ਫਾਸਟ ਫੂਡ ਖਾ ਖਾ ਕੇ ਖਾ ਖਾ ਕੇ ਫਾਸਟ ਫੂਡ ਭੜੋਲੇ ਵਰਗੀ ਹੋਈ ਪਈ ਹੈਗੀ। ਤੇ ਪਹਿਲਾਂ ਮੁੰਡਾ ਹਸਪੀਟਲ 'ਚ ਸੀਗਾ, ਉਹ ਕੰਟੈਂਟ ਮਿਲ ਗਿਆ, ਮੁੜ ਕੇ ਆਪ ਬੋਤਲ ਲਵਾਉਣ ਜਾ ਵੜੀ, ਉਹ ਕੰਟੈਂਟ ਮਿਲ ਗਿਆ, ਚਾਰ ਵਿਊ ਚੰਗੇ ਆ ਗਏ। ਮੈਂ ਤੁਹਾਨੂੰ ਮੈਂ ਨਾ ਤੁਹਾਨੂੰ ਇਹਦੀ ਅੱਗੇ ਇੱਕ ਵੀਡੀਓ ਦਿਖਾਉਣੀ ਆ, ਆਹ ਦੇਖਿਓ ਜ਼ਰਾ।
ਚੱਲ ਹੁਣ ਦੂਜਾ ਹੱਥ ਕਰ, ਉਧਰਲੇ ਤੇ ਹੀ ਲਾਉਣੀ ਆ, ਦੋਵੇਂ ਵਿੱਚ ਲਾਉਣੀ ਬੋਤਲ। ਇੱਕ ਇੱਕ ਬੋਤਲ ਲੈਣੀ, ਸਿੱਧੀ ਹੋ ਕੇ ਬਹਿ ਜਾ। ਹਾਂਜੀ, ਠੀਕ ਆ। ਗਾਣਾ ਲਗਾਉਣਾ ਗਾਣੇ ਵਾਲਾ ਬਾਈ, ਇੱਕ ਗਾਣਾ ਚਲਾ ਦੇ।
ਪਹਿਲਾਂ ਤਾਂ ਦੇਖ ਲਓ ਵੀ ਤੂੰ ਹਸਪੀਟਲ ਦੇ ਵਿੱਚ ਗਈ ਹੈ, ਤੇਰੇ ਡ੍ਰਿਪ ਲੱਗ ਰਹੀ ਹੈ, ਵੀ ਇਹ ਕੋਈ ਜ਼ਰੂਰੀ ਤਾਂ ਹੈ ਨਹੀਂਗਾ ਵੀ ਵਲੌਗ ਦੇ ਵਿੱਚ ਕੈਪਚਰ ਕਰਨਾ ਹੈ। ਤੇਰੇ ਕਹੇ ਤੇ ਵਿਚਾਰਾ ਉਹ ਫੋਨ ਲੈ ਕੇ ਬੈਠਾ, ਤੇਰੇ ਕਹੇ ਤੇ ਵਿਚਾਰਾ ਕਮਲਿਆਂ ਵਾਂਗੂ, ਜੋਕਰਾਂ ਵਾਂਗੂ ਤੈਨੂੰ ਹਸਾਉਣ ਦੀ ਕੋਸ਼ਿਸ਼ ਕਰ ਰਿਹਾ। ਠੀਕ ਹੈ, ਜਿਵੇਂ ਤੂੰ ਕਹਿੰਦੀ ਆ ਉਵੇਂ ਕਰੀ ਜਾਂਦਾ। ਹਜੇ ਤੂੰ ਕਹਿੰਦੀ ਆ ਵੀ ਉਹ ਮਾੜਾ ਗਾ। ਦੂਜੇ ਪਾਸੇ ਦੇਖੋ ਵੀ ਕੰਟੈਂਟ ਚਾਹੀਦਾ ਇਹਨੂੰ। ਇਹਨੂੰ ਇਹ ਨਹੀਂਗਾ ਵੀ ਮੈਂ ਡ੍ਰਿਪ ਲਵਾ ਲਾ ਆਪਦੇ ਮੇਰੇ ਦਰਦ। ਇਹ ਅਸਲ ਦੇ ਵਿੱਚ ਨਾ ਇਹ ਡ੍ਰਿਪ ਹੀ ਤਾਂ ਲਗਵਾਉਣ ਗਈ ਹੈ ਕਿਉਂਕਿ ਇਹਨੂੰ ਆਏ ਸੀਗਾ ਮੁੰਡੇ ਵਾਲੇ ਜਿਹੜਾ ਵਲੌਗ ਸੀਗਾ, ਮੁੰਡੇ ਨੇ ਉਹ ਐਡਮਿਟ ਹੋਇਆ ਸੀ, ਇਹਨੇ ਮੁੰਡਾ ਐਡਮਿਟ ਕਰਿਆ ਸੀ, ਰਾਤ ਨੂੰ ਬਾਰਾਂ ਵਜੇ ਲੈ ਕੇ ਜਾਣਾ ਪਿਆ ਹਸਪੀਟਲ, ਉਹਦੇ ਤੇ ਵਧੀਆ ਵਿਊ ਆ ਗਏ। ਇਹਨੂੰ ਆਏ ਹੋ ਗਿਆ ਵੀ ਚੱਲ ਇੱਕ ਅੱਧੀ ਬੋਤਲ ਲੱਗੇ ਹੱਥ ਮੈਂ ਵੀ ਲਵਾ ਲਾ। ਫਾਸਟ ਫੂਡ ਆਪ ਤਾਂ ਖਾਣੇ ਹੀ ਖਾਣੇ ਆ, ਜਵਾਕ ਨੂੰ ਵੀ ਇਹਨੇ ਖਵਾ ਖਵਾ ਕੇ ਫਾਸਟ ਫੂਡ ਉਹਨੂੰ ਵੀ ਵਿਚਾਰੇ ਨੂੰ ਬਿਮਾਰ ਕਰਤਾ। ਇਸ ਡੰਗਰ ਨੂੰ ਇੰਨਾ ਨਹੀਂ ਪਤਾ ਗਾ। ਫਿਰ ਕਹਿੰਦੀ ਆ ਵੀ ਮੈਨੂੰ ਲੋਕ ਡੰਗਰ ਆਂਦੇ ਆ, ਮੈਨੂੰ ਮੱਝ ਆਂਦੇ ਆ। ਇਹਨੂੰ ਇੰਨਾ ਨਹੀਂ ਪਤਾ, ਖਾ ਖਾ ਕੇ ਅੰਨੇ ਦੀ ਮੱਤ ਵੱਜੀ ਪਈ ਆ, ਵੀ ਫਾਸਟ ਫੂਡ ਜ਼ਿਆਦਾ ਖਾਣ ਦੇ ਨਾਲ ਬੱਚਿਆਂ ਦੇ ਇਨਫੈਕਸ਼ਨ ਹੁੰਦੀ ਆ, ਇਹ ਨਾਰਮਲ ਹੈ, ਇਨਫੈਕਸ਼ਨ ਹੋਊਗੀ ਹੋਊਗੀ ਜਦੋਂ ਇੰਨੇ ਫਾਸਟ ਫੂਡ ਖਾਨੀ ਆ। ਰੋਟੀਆਂ ਬਣਾਉਣ ਮਾਰੀ ਕਦੇ ਪੀਜ਼ਾ, ਕਦੇ ਬਰਗਰ, ਕਦੇ ਪੀਜ਼ਾ, ਕਦੇ ਬਰਗਰ, ਕਦੇ ਬਾਹਰ ਬਾਹਰਲਾ ਹੀ ਅਵਲਾ ਤਵਲਾ ਖਾਈ ਜਾਂਦੀ ਹੈ। ਧਿਆਨ ਤਾਂ ਹੈ ਨਹੀਂ ਇਹਦਾ ਕੰਮ 'ਚ, ਕਿਉਂ ਹੁਣ ਚੰਗੇ ਵਿਊ ਆਉਂਦੇ ਹੈਗੇ, ਇਹਨੂੰ ਆਏ ਆ ਵੀ ਬਸ ਪੈਸਾ ਹੈਗਾ। ਤੇ ਪੈਸਾ ਸਭ ਕੁਝ ਨਹੀਂ ਹੁੰਦਾ। ਅੱਜ ਹੈਗੇ ਆ, ਵਲੌਗਰਾਂ ਦੀ ਲਾਈਫ ਆ ਨਾ, ਅੱਜ ਹੈਗੀ ਆ, ਐ ਨਹੀਂ ਪਤਾ YouTube ਦੇ ਉੱਤੇ ਵੀ ਅੱਜ ਹੈਗੇ ਆ ਤੇ ਕੱਲ ਨੂੰ ਕੀ ਹੈ। ਇਹ ਥੋੜੇ ਜਿਹੇ ਟਾਈਮ ਦਾ ਹੀ ਹੁੰਦਾਗਾ, ਇੱਕ ਮਿੰਟ ਲੱਗਦਾ ਥੱਲੇ ਆਉਣ ਲੱਗਿਆਂ ਨੂੰ।
ਮਨਪ੍ਰੀਤ ਨੂੰ ਫੜੂ ਡਬਲ।
ਆ ਦੇਖ ਲਿਆ ਨਾ ਡਰਾਮੇਬਾਜ਼ ਔਰਤ ਕਿਸੇ ਥਾਂ ਦੀ। ਸੁਣਿਆ ਤੁਸੀਂ ਇਹਨੇ ਕੀ ਕਿਹਾ? ਆਏ ਹਾਏ, ਮੈਂ ਫੜੂੰਗੀ ਕਿਵੇਂ ਐਡਾ ਭਾਰਾ। ਤੇ ਉਹਨੂੰ ਵਿਚਾਰੀ ਨੂੰ ਨਾ ਨੌਕਰਾਂ ਵਾਂਗ ਉਹਨੇ ਫੜ ਕੇ ਇਹਨੂੰ ਪਿਆਈ ਜਾਂਦੀ ਹੈ ਜੂਸ। ਵੀ ਤੈਨੂੰ ਜੂਸ ਫੜਨ ਨੂੰ ਦੱਸ ਕੀ ਹੁੰਦਾ? ਜੂਸ ਦਾ ਗਲਾਸ ਤੇਥੋਂ ਫੜਿਆ ਨਹੀਂ ਜਾਂਦਾ ਤੇ ਫੋਨ ਫੜ ਕੇ ਵਲੌਗ ਤੇਥੋਂ ਬਣਾਇਆ ਜਾਂਦਾ ਹੈ। ਦੇਖ ਕਿਵੇਂ ਇਹ ਕਰਦੀ ਹੈਗੀ, ਡੰਗਰ ਜੀ ਨਾ ਹੋਵੇ ਤਾਂ। ਇੰਨੀ ਡਰਾਮੇਬਾਜ਼ ਔਰਤ ਆ ਨਾ, ਮੈਂ ਕਹਿੰਦੀ ਆ ਵੀ ਬਸ ਇਹ ਕੰਮ ਤੋਂ ਟਲਣ ਦੇ ਬਹਾਨੇ ਨੇ ਸਾਰੇ, ਹੋਰ ਕੋਈ ਚੱਕਰ ਨਹੀਂ। ਹੁਣ ਆਹ ਦੇਖ ਲਿਆ ਨਾ ਤੁਸੀਂ, ਆਹ ਸਾਰਾ ਕੁਝ ਕਰਨ ਲੱਗੇ ਇਹਦਾ ਕੁਝ ਨਹੀਂ ਦੁਖਦਾ, ਮਤਲਬ ਵੀ ਇੱਕ ਪਰਸੈਂਟ ਵੀ ਨਹੀਂ ਇਹਨੂੰ ਕੁਛ ਹੁੰਦਾ, ਨਾ ਇਹਦੇ ਕੋਈ ਪੇਟ 'ਚ ਦਰਦ ਹੁੰਦਾ, ਨਾ ਇਹਦੇ ਕੋਈ ਜਿਹੜੇ ਆਪਰੇਸ਼ਨ ਹੋਏ ਆ, ਨਾ ਕੋਈ ਇਹਨੂੰ ਉਹਨਾਂ ਦੀ ਤਕਲੀਫ ਹੁੰਦੀ ਹੈ, ਕੋਈ ਚੱਕਰ ਨਹੀਂ। ਜਦੋਂ ਰੋਟੀਆਂ ਬਣਾਉਣੀਆਂ ਪੈਂਦੀਆਂ ਉਦੋਂ ਇਹਦੇ ਦਰਦ ਹੁੰਦਾ। ਤੁਹਾਨੂੰ ਹਾਸਾ ਨਹੀਂ ਆਇਆ ਇਹਦੀ ਆਹ ਵੀਡੀਓ ਦੇਖ ਕੇ? ਮਤਲਬ ਵੀ ਕੀ ਕੀ ਹੈਗੇ ਆ ਇਹ, ਕੀ ਕਰਦੇ ਆ ਇਹ? ਇਹਨਾਂ ਨੂੰ ਵੀ ਤੁਸੀਂ ਵਲੌਗ ਪਾਉਣੇ ਆ, ਤੁਸੀਂ ਰੀਲਾਂ ਪਾਉਣੀਆਂ, ਕੋਈ ਚੱਜ ਦਾ ਕੰਟੈਂਟ ਪਾ ਲਓ। ਹੈ ਇਹ ਪੁੱਤ ਜੱਟ ਦਾ ਡੋਲਿਆਂ ਤੇ ਇਹ ਉਹ ਫਲਾਨਾ ਤੇ ਉਹ ਕਰ, ਗਾਣਾ ਤਾਂ ਤੁਸੀਂ ਚੱਜ ਦਾ ਸਿਲੈਕਟ ਕਰ ਲਓ। ਸੱਚੀ ਵੀ ਨਾ, ਮਤਲਬ ਜਮਾਂ ਹੀ ਇਹਨਾਂ ਨੂੰ ਹੈ ਨੀ ਗੀ ਵੀ ਹਜੇ ਇਹ ਇਸ ਸੀਰੇ ਨੂੰ ਮਾੜਾ ਆਂਦੀ ਆ। ਕਿਹੜੇ ਪਾਸਿਓਂ ਮਾੜਾ ਆਂਦੀ ਆ? ਉਹ ਤਾਂ ਵਿਚਾਰਾ ਆਏਂ ਆ ਜਿਵੇਂ ਆਪਾਂ ਬਾਂਦਰ ਨਹੀਂ ਨਚਾਉਂਦੇ ਹੁੰਦੇ, ਜਿਵੇਂ ਮਦਾਰੀ ਨਹੀਂ ਬਾਂਦਰ ਨੂੰ ਨਚਾਉਂਦੇ ਹੁੰਦੇ, ਇਹਨਾਂ ਦਾ ਉਹ ਸਿਸਟਮ ਹੈਗਾ। ਜਿਹੜੀ Meenu seera ਗੀ ਉਹ ਮਦਾਰੀ ਆ ਤੇ ਜਿਹੜਾ ਸੀਰਾ ਗਾ ਉਹ ਵਿਚਾਰਾ ਬਾਂਦਰ ਹੈਗਾ। ਜਿਵੇਂ ਕਹਿੰਦੀ ਆ Meenu seera ਉਵੇਂ ਟਬੂਸੀਆਂ ਮਾਰਦਾ ਉਹ। ਨਹੀਂ, ਉਹ ਤਾਂ ਵਿਚਾਰਾ ਇੰਨਾ ਭਲਾ ਮਾਨਸ ਜਿਹਾ ਬੰਦਾ ਗਾ, ਭੋਲਾ ਭਾਲਾ ਜਿਹਾ ਬੰਦਾ। ਐਦੂ ਤਾਂ ਉਹ ਕਹਿੰਦਾ ਹੋਣਾ ਵੀ ਮੈਂ ਦਾਰੂ ਪੀ ਕੇ ਹੀ ਜਿਹੜਾ ਨੱਚਦਾ ਫਿਰਦਾ ਸੀਗਾ ਉਹੀ ਠੀਕ ਸੀਗਾ ਹੈਂ। ਤੇ ਜਿਹੜਾ ਇਹਨੇ ਜਮਾਂ ਹੀ ਉਹਨੂੰ ਬਸ ਆਹ ਤੁਸੀਂ ਦੇਖਿਆ ਸੀ ਨਾ ਵੀਡੀਓ ਦੇ ਵਿੱਚ, ਆਹ ਤਾਂ ਚੱਲ ਸੀਰਾ, ਇਹਨੂੰ ਤਾਂ ਸਾਰੇ ਜਾਣਦੇ ਆ ਕਿ ਚੋਚਲੇ ਜੇ ਕਰਵਾਈ ਜਾਂਦੀ ਹੈ ਵਿਚਾਰੇ ਤੋਂ, ਹੈਂ। ਤੇ ਜਿਹੜਾ ਆਹ ਪਿੱਛੇ ਜੇ ਲੰਘਿਆ ਨਾ, ਉਹ ਇਹਦਾ ਦਿਓਰ ਸੀਗਾ। ਇਹਨੇ ਗਾਣਾ ਪਤਾ ਉਸ ਵੀਡੀਓ ਦੇ ਉੱਤੇ ਕੀ ਲਾਇਆ ਸੀਗਾ? ਤੂੰ ਫਿਕਰ ਨਾ ਕਰਿਆ ਕਰ, ਮੈਂ ਨਾਲ ਖੜਾ ਹਾਂ ਤੇਰੇ। ਭਲਾ ਇਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਗਾਣਾ ਲਾਉਣ ਲੱਗੀ ਸੋਚ ਲਾ। ਇਹਨੂੰ ਅਕਲ ਉਕਲ ਜਮਾਂ ਹੀ ਹੈ ਨੀ ਗੀ, ਬਸ ਦੱਬ ਦਿੰਦੀ ਆ ਕੰਮ, ਜਿੱਧਰ ਨੂੰ ਲੋਟ ਆਉਂਦਾ ਉੱਧਰ ਨੂੰ ਦੱਬ ਦਿੰਦੀ ਆ। ਲੱਛਣ ਸੀਰੇ ਤੋਂ ਐਂ ਕਰਵਾਉਂਦੀ ਆ, ਇੰਨੇ ਤਾਂ ਨਾ ਨਵੇਂ ਵਿਆਹੇ ਵੀ ਨਹੀਂ ਚੋਚਲੇ ਕਰਦੇ। ਇਹ ਕਰਦੀ ਆ। ਆਹ ਜਿਹੜੇ ਸੈਮ ਵਰਗੇ ਨੇ, ਸੈਮ ਨਰੂਲੇ ਵਰਗੇ ਹੋ ਗਏ ਹਨਾ, ਤੇ ਇਹਨਾਂ ਕਪਿਲ ਨਰੂਲਾ, ਇਹ ਕਰਦੇ ਆ ਉਹਨਾਂ ਦੀਆਂ ਰੀਸਾਂ, ਉਹਨਾਂ ਦੀ ਰੀਸ ਕਰਦੀ ਆ ਇਹ ਵੀ ਹਾਂ ਵੀ ਜਿਵੇਂ ਉਹਨਾਂ ਵਾਂਗੂ ਅਸੀਂ ਦੋਨੇ ਕਪਲਸ ਆ। ਇਹਨੂੰ ਪਤਾ ਨਹੀਂ ਲੱਗਦਾ ਗਾ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਵੀ ਕਿਸੇ ਕਿਸੇ ਤੇ ਹੀ ਸੂਟ ਕਰਦੀਆਂ ਨੇ। ਡਰਾਮੇ ਪੂਰੇ ਕਰਦੀ ਆ।
ਮੈਂ ਤਾਂ ਕਹਿੰਦੀ ਹਾਂ ਨਾ ਵੀ ਬਸ ਇਹ ਜਿਹੜੀਆਂ ਚਾਰ ਪੰਜ ਵਲੌਗਰਾਂ ਆਈਆਂ ਨੇ, ਇਹਨਾਂ ਨੇ ਇੰਨਾ ਕੁ ਦਿਮਾਗ ਖਰਾਬ ਕਰ ਰੱਖਿਆ। ਜਦੋਂ ਦੇਖੋ ਇਹਨਾਂ ਦੇ ਵਲੌਗਾਂ ਦੇ ਵਿੱਚ ਵੀ ਤੁਸੀਂ ਚੱਜ ਦੇ ਵਲੌਗ ਬਣਾ ਲਓ। ਮੈਂ ਨਾ ਕਈ ਵਾਰੀ ਸੋਚਿਆ ਵੀ ਮੈਂ ਇੱਕ ਦੋ ਵਲੌਗਸ ਲੈ ਕੇ ਆਵਾਂ, ਮੈਂ ਨਾ ਉਹਨਾਂ ਦੇ ਵਲੌਗਸ ਦੇਖਦੀ ਹੁੰਦੀ ਹਾਂ ਵੀ ਉਹਨਾਂ ਨੂੰ ਕਹਿੰਦੇ ਨੇ ਵਲੌਗਰ ਹੈਂ। ਵੀ ਮਤਲਬ ਜਿਹੜੇ ਵਲੌਗਰ ਹੁੰਦੇ ਨੇ ਨਾ, ਉਹ ਕੋਈ ਚੱਜ ਦਾ ਕੋਈ ਤੁਸੀਂ ਟਰੈਵਲ ਵਲੌਗ you ਬਣਾ ਲਓ, ਹੈ ਨਾ, ਕੋਈ ਉੱਦਾਂ ਦੇ ਵਲੌਗਸ ਬਣਾਓ ਜਾਂ ਕੋਈ ਚੱਜ ਦਾ ਕੰਟੈਂਟ ਲੈ ਕੇ ਆਓ। ਇਹਨਾਂ ਨੇ ਬਸ ਨਾ ਮਤਲਬ ਨਿੱਕੀ ਨਿੱਕੀ ਗੱਲ ਦਾ ਕੰਟੈਂਟ ਬਣਾ ਲੈਣਾ, ਨਿੱਕੀ ਨਿੱਕੀ ਗੱਲ ਦਾ। ਇੰਨੇ ਕੁ ਮਤਲਬ ਕਿ ਜਿਹੜੀ ਚੀਜ਼ ਨੋਰਮਲ ਇਹਨਾਂ ਦੀ ਲਾਈਫ ਦੇ ਵਿੱਚ ਹੁੰਦੀ ਨਹੀਂ ਨਾ, ਉਹਨੂੰ ਸ਼ੋਸ਼ੇਬਾਜ਼ੀਆਂ ਦਿਖਾਉਂਦੇ ਨੇ ਫਿਰ। ਇਹੋ ਜਿਹੇ ਨੇ ਇਹ ਵਲੌਗਰਸ। ਮੈਂ ਉਹਨਾਂ ਵਲੌਗਰਸ ਦੀ ਗੱਲ ਕਰ ਰਹੀ ਹਾਂ ਜਿਹੜੇ ਮਤਲਬ ਗੰਦ ਪਾਉਂਦੇ ਨੇ, ਵੀ ਆਹ ਚੀਜ਼ਾਂ ਇਹ ਚੰਗੀਆਂ ਲੱਗਦੀਆਂ ਨੇ ਹੈਂ। ਨਾ ਤਾਂ ਇਹਨੂੰ ਗਾਣਾ ਲਾਉਣ ਦਾ ਪਤਾ ਵੀ ਕਿਹੜੇ ਕਿਹੜੇ ਬੰਦੇ 'ਤੇ ਕਿਹੜਾ ਗਾਣਾ ਲਾਉਣਾ, ਠੀਕ ਹੈ, ਨਾ ਇਹਨੂੰ ਇਹ ਪਤਾ ਵੀ ਇਹ ਘਰ ਵਾਲੇ ਦੀ ਇੱਜ਼ਤ ਕਿੱਦਾਂ ਕਰਨੀ ਆ। ਇਹ ਔਰਤ ਬਣੀ ਫਿਰਦੀ ਹੈ ਨਾ ਵੀ ਮੈਂ ਬਹੁਤ ਅੱਜ Meenu seera ਐਂ ਬਣੀ ਫਿਰਦੀ ਹੈ ਵੀ ਮੈਂ ਪਤਾ ਨਹੀਂ ਕਿੱਡੀ ਕੁ ਮੈਨੂੰ ਫੇਮ ਮਿਲ ਗਿਆ, ਮੇਰੀ ਫੇਸ ਵੈਲਿਊ ਬਣ ਗਈ, ਪਰ ਮੈਂ ਇਸ ਔਰਤ ਨੂੰ ਜਮਾਂ ਘਟੀਆ ਔਰਤ ਕਹੂੰਗੀ। ਮੈਨੂੰ ਕੋਈ ਸ਼ਰਮ ਨਹੀਂ ਇਹ ਚੀਜ਼ ਕਹਿਣ ਦੇ ਵਿੱਚ ਕਿ ਇੱਕ ਨੰਬਰ ਦੀ ਘਟੀਆ ਔਰਤ ਆ ਜਿਹੜੀ ਆਪਦੇ ਬੰਦੇ ਦੀ ਇੱਜ਼ਤ ਨਹੀਂ ਕਰਦੀ। ਅੱਜ ਉਸੇ ਸੀਰੇ ਨੇ ਇਹਨੂੰ ਘਰੋਂ ਬਾਹਰ ਪੈਰ ਕੱਢਣ ਦਿੱਤਾ, ਇਹਦੇ ਨਾਲ ਵਿਚਾਰਾ ਤੁਰਿਆ ਫਿਰਦਾ, ਇਸ ਕਰਕੇ ਇਹ ਇਸ ਮੁਕਾਮ ਤੱਕ ਪਹੁੰਚੀ ਆ। ਪਰ ਇਹ ਔਰਤ ਹੋਰ ਵਿਊ ਇਕੱਠੇ ਕਰਨ ਦੀ ਖਾਤਰ, ਲੋਕਾਂ ਦੀ ਸਿੰਪੈਥੀ ਗੇਨ ਕਰਨ ਦੀ ਖਾਤਰ ਨਾ ਉਸ ਬੰਦੇ ਨੂੰ ਅੱਜ ਬੇਇੱਜ਼ਤ ਕਰ ਰਹੀ ਹੈ ਇਹ ਸ਼ਰੇਆਮ podcast ਦੇ ਵਿੱਚ। ਮੈਂ ਇਹਨੂੰ ਔਰਤ ਨਹੀਂ ਗਿਣਦੀ। ਵੀ ਤੇਰਾ ਉਹਦੇ ਨਾਲ ਵਿਆਹ ਹੋਇਆ ਕਮਲੀਏ, ਤੈਨੂੰ ਇੰਨੀ ਕੁ ਤਾਂ ਮੱਤ ਹੋਣੀ ਚਾਹੀਦੀ ਹੈ ਸੁੱਡਲੇ ਵੀ ਤੂੰ ਉਹਦੀ ਕਿਉਂ ਬੇਇੱਜ਼ਤੀ ਕਰੀ ਜਾਂਦੀ ਹੈ ਸ਼ਰੇਆਮ। ਚੱਲ ਜਿਹੜਾ ਕੁਝ ਹੋ ਗਿਆ ਹਵਾ ਗਿਆ, ਤੂੰ ਇੱਕ ਵਾਰੀ ਦੱਸ ਚੁੱਕੀ ਹੈ, ਹੁਣ ਹਰ podcast ਦੇ ਵਿੱਚ ਉਹਦੀ ਬੇਇੱਜ਼ਤੀ ਕਰਨੀ ਜ਼ਰੂਰੀ ਹੈ? ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਜਿਹੜੇ ਜਿਹੜੇ ਮੇਰੇ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ। Thank you.